ਕਿ ਮੈਂ ਜੇ exciseinspector ਬਣਨਾ ਤਾਂ ਮੇਰੀਆਂ ਹਰਕਤਾਂ ਐਕਸਾਈਜ਼ ਵਾਲੀਆਂ ਹੈਗੀਆਂ। ਤੁਹਾਨੂੰ ਨਾਲ ਦੀ ਨਾਲ ਐਂ ਯਾਦ ਆ ਜਾਊਗਾ ਵੀ ਉਹ ਉੱਥੇ 2 ਘੰਟੇ ਚਾਹ ਤੇ ਖੜੇ ਸੀ, ਤੇ exciseinspector ਜਿਹਨੇ ਲੱਗਣਾ ਉਹ ਚਾਹ ਤੇ ਨਹੀਂ ਖੜਦਾ ਯਾਰ, 2 ਘੰਟੇ ਤਾਂ ਨਹੀਂ ਖੜਦਾ। ਮੈਂ ਨਹੀਂ ਕਹਿੰਦਾ ਚਾਹ ਨਾ ਪੀਓ ਜਾਂ ਘੁੰਮੋ ਫਿਰੋ ਨਾ, ਘੁੰਮਣਾ ਵੀ ਚਾਹੀਦਾ, ਸਾਰਾ ਕੁਝ ਕਰਨਾ ਚਾਹੀਦਾ, ਪਰ ਤੁਹਾਨੂੰ ਆਪਦੀਆਂ ਹਰਕਤਾਂ ਤੁਹਾਨੂੰ ਆਪਣੇ ਆਪ ਦੱਸ ਦੇਣਗੀਆਂ। ਜੇ ਰਾਤ ਨੂੰ ਤੁਸੀਂ ਪੈਣ ਲੱਗਦੇ ਹੋ, ਰਾਤ ਨੂੰ ਪੈਣ ਤੋਂ ਪਹਿਲਾਂ ਇੱਕ ਵਾਰੀ ਕਾਪੀ ਤੇ ਲਿਖੋ ਕਿ ਕੀ ਮੈਂ exciseinspector ਦੀਆਂ ਹਰਕਤਾਂ ਨਾਲ ਤਿਆਰੀ ਕਰ ਰਿਹਾ। ਤੁਹਾਨੂੰ ਆਪਣੇ ਆਪ ਸਾਹਮਣੇ ਪਤਾ ਲੱਗ ਜੂ ਵੀ ਨਹੀਂ ਕਰ ਰਿਹਾ ਜਾਂ ਨਹੀਂ ਕਰ ਰਹੀ। ਠੀਕ ਹੈ ਕਿ ਨਹੀਂ? ਤਾਂ ਜਵਾਬ ਤੁਹਾਡੇ ਕੋਲ ਹੀ ਪਿਆ, ਆਪਾਂ ਨੂੰ ਕਿਸੇ ਕੋਲ ਜਾਣ ਦੀ ਕੀ ਲੋੜ ਹੈ? ਆਪਾਂ ਮੈਂ ਦਰਾਂ ਦਰਾਂ ਤੇ ਜਾਂਦੇ ਫਿਰਦੇ, ਕਿਸੇ ਨੂੰ ਸਲਾਹ ਲੈ ਲਈ, ਕਿਸੇ ਦਾ ਪੇਪਰ ਟੱਪ ਗਿਆ ਉਹਦੇ ਤੋਂ ਸਲਾਹ ਲੈ ਲਈ, ਕਿਸੇ ਦਾ ਹੋਰ ਦਾ ਪੇਪਰ ਟੱਪ ਗਿਆ। ਹਰੇਕ ਦੇ ਪੇਪਰ ਟੱਪਣ ਦਾ ਤਰੀਕਾ ਹਰੇਕ ਦਾ ਅੱਡ ਅੱਡ ਹੈ, ਹਰੇਕ ਦਾ ਅੱਡ ਅੱਡ ਹੈ। ਕਿਸੇ ਦਾ ਕੋਈ exciseinspector, ਕਿਸੇ ਦਾ ਮੈਥ ਪਹਿਲਾਂ ਤੋਂ ਸਟਰੋਂਗ ਹੋ ਸਕਦਾ, ਕਿਸੇ ਦੀ ਜੀਕੇ ਵੀਕ ਹੋ ਸਕਦੀ ਹੈ, ਕਿਸੇ ਦੀ ਜੀਕੇ ਪਹਿਲਾਂ ਤੋਂ ਸਟਰੋਂਗ ਹੋ ਸਕਦੀ ਹੈ, ਕਿਸੇ ਦੀ ਇੰਗਲਿਸ਼ ਸਟਰੋਂਗ ਹੋ ਸਕਦੀ ਹੈ, ਕਿਸੇ ਦੀ ਪਹਿਲਾਂ ਤੋਂ ਪੰਜਾਬੀ ਸਟਰੋਂਗ ਹੋ ਸਕਦੀ ਹੈ। ਠੀਕ ਹੈ, ਕਿਸੇ ਦੀ ਸਕੂਲਿੰਗ ਪਹਿਲਾਂ ਬਹੁਤ ਵਧੀਆ ਰਹਿੰਦੀ ਹੈ, ਕਿਸੇ ਦੀ ਬਹੁਤ ਮਾੜੀ ਰਹਿੰਦੀ ਹੈ, ਕੋਈ ਸਰਕਾਰੀ ਚ ਪੜ੍ਹਿਆ, ਕੋਈ ਸੀਬੀਐਸਈ ਚ ਪੜ੍ਹਿਆ। ਤਾਂ ਉਹ ਚੀਜ਼ ਹੈ, ਹਰੇਕ ਦਾ ਡਿਫਰੈਂਟ ਹੈ। ਤਾਂ ਜਦੋਂ ਸਲਾਹ ਲੈਣੀ ਹੈ ਤਾਂ ਹਮੇਸ਼ਾ ਟੀਚਰ ਤੋਂ ਸਲਾਹ ਲਿਆ ਕਰੋ। ਟੀਚਰ ਤੋਂ ਸਲਾਹ ਕਿਉਂ ਲੈਣੀ ਹੈ? ਕਿਉਂਕਿ ਟੀਚਰ ਕੋਲ ਭਾਂਤ ਭਾਂਤ ਦੇ ਜਵਾਬ ਹੈ। ਠੀਕ ਹੈ ਕਿ ਨਹੀਂ? ਹਾਂ, ਸਲਾਹ ਲਓ, ਜਿਹਦਾ ਪੇਪਰ ਕ੍ਰੈਕ ਹੋ ਗਿਆ ਸਲਾਹ ਲਓ, ਪਰ ਉਹ ਸਲਾਹ ਨੂੰ ਆਪਦੇ ਤਰੀਕੇ ਨਾਲ ਅਮਲ ਕਰੋ। ਹੁਣ ਜੇ ਮੰਨ ਲਓ ਤੁਸੀਂ ਐਸੇ ਬੰਦੇ ਤੋਂ ਸਲਾਹ ਲੈ ਰਹੇ ਹੋ ਜਿਹਦੇ ਜੀਕੇ ਪਹਿਲਾਂ ਸਟਰੋਂਗ ਸੀ, ਸਕੂਲਿੰਗ ਦੇ ਵਿੱਚ ਪਹਿਲਾਂ ਟੌਪ ਕਰਦਾ ਰਿਹਾ, ਤੇ ਤੁਸੀਂ ਨਲਾਇਕ ਸੀ ਮੰਨ ਲਓ, ਜਾਂ ਤੁਹਾਡੇ ਨੰਬਰ ਨਹੀਂ ਆਉਂਦੇ, ਤੁਹਾਡਾ ਸਲਾਹ ਕੰਮ ਹੀ ਨਹੀਂ ਆਉਣੀ। ਜਿਵੇਂ ਉਹ ਕਹਿੰਦੇ ਵੀ ਜਿਹੜਾ ਗਰੀਬ ਬੰਦਾ ਮੰਨ ਲਓ ਜਿਹਦੇ ਕੋਲ ਪੈਸੇ ਪੂਸੇ ਨਹੀਂ ਹੈਗੇ, ਉਹ ਕਹਿੰਦਾ ਅਮੀਰ ਮੈਂ ਕਿਵੇਂ ਬਣਾਂ? ਤੇ ਹੁਣ ਅਮੀਰ ਉਹ ਉਸੇ ਤੋਂ ਪੁੱਛੀ ਜਾਂਦਾ ਜਿਹੜਾ ਕਦੇ ਪੁਸ਼ਤੈਨੀ ਗਰੀਬ ਹੋਈ, ਜਿਹੜਾ ਹੁਣ ਕਦੇ ਗਰੀਬ ਹੀ ਨਹੀਂ ਰਿਹਾ, ਉਹ ਤੁਹਾਨੂੰ ਗਰੀਬੀ ਕੀ ਦੱਸੂ ਵੀ ਗਰੀਬੀ ਕੀ ਹੁੰਦੀ ਹੈ? ਗਰੀਬੀ ਤਾਂ ਉਸੇ ਨੂੰ ਪਤਾ ਨਾ ਜਿਹੜਾ ਗਰੀਬ ਰਿਹਾ। ਤਾਂ ਉਹ ਚੀਜ਼ ਹੈ, ਤੁਹਾਨੂੰ ਪਾਸ ਹੋਣ ਵਾਸਤੇ ਵੀ ਉਹੀ ਦੱਸ ਸਕਦਾ ਜਿਹੜਾ ਪਹਿਲਾਂ ਫੇਲ ਹੋਇਆ। ਜਿਹੜਾ ਪਹਿਲੀ ਵਾਰ 'ਚ ਪਾਸ ਹੋ ਗਿਆ ਉਹ ਤੁਹਾਨੂੰ ਸਲਾਹ ਦੇ ਹੀ ਨਹੀਂ ਸਕਦਾ, ਕਿਉਂਕਿ ਫੇਲ ਹੀ ਨਹੀਂ ਹੋਇਆ। ਉਹਨੂੰ ਪਤਾ ਹੀ ਨਹੀਂ ਵੀ ਫੇਲ ਹੋਣ ਦਾ ਨੁਕਸਾਨ ਕੀ ਹੈ ਜਾਂ ਫੇਲ ਹੋਣ ਨਾਲ ਦਿਮਾਗ ਕਿਵੇਂ ਖਰਾਬ ਹੁੰਦਾ, ਬੰਦਾ ਕਿਵੇਂ ਡੀਮੋਟੀਵੇਟ ਹੁੰਦਾ। ਸਲਾਹ ਤੁਹਾਨੂੰ ਦਊਗਾ ਹੀ ਉਹ ਜਿਹੜਾ ਫੇਲ ਹੋਇਆ, ਤੇ ਵਧੀਆ ਸਲਾਹ ਵੀ ਉਸੇ ਦੀ ਹੋਊ। ਪਰ ਹਾਂ, ਫੇਲ ਹੋਣ ਤੋਂ ਬਾਅਦ ਪਾਸ ਵੀ ਹੋਇਆ ਹੋਵੇ, ਕਿਤੇ ਇਕੱਲਾ ਹੀ ਫੇਲ ਹੋਇਆ ਹੋਵੇ, ਉਹਦੇ ਤੋਂ ਵੀ ਨਾ ਸਲਾਹ ਲੈ ਲਓ। ਜਿਹੜਾ ਇਕੱਲਾ ਫੇਲ ਹੀ ਹੋਇਆ ਮੁੜ ਕੇ ਪਾਸ ਨਾ ਹੋਇਆ, ਉਹਦੇ ਤੋਂ ਵੀ ਸਲਾਹ ਲੈਣ ਤੋਂ ਫਿਰ ਪਾਸ ਤਾਂ ਆਪ ਨਹੀਂ ਹੋਇਆ। ਫੇਲ ਹੋਇਆ ਹੋਵੇ, ਉਹਦੇ ਤੋਂ ਬਾਅਦ ਪਾਸ ਵੀ ਹੋਇਆ ਕਿਤੇ ਨਾ ਕਿਤੇ ਜਾ ਕੇ। ਸਲਾਹ ਉਸ ਕੋਲ ਲੈਣੀ ਹੁੰਦੀ। ਜਿਹੜਾ ਬੰਦਾ ਟੌਪਰ ਹੈ, ਜਿਹੜੇ ਹੁਣ ਆਈਆਈਟੀ ਦੇ ਵਿੱਚ ਜਾਂਦੇ ਆ, ਤੁਸੀਂ ਸਲਾਹ ਲੈ ਲਓ, ਅਗਲੇ ਸਿੱਧਾ ਕਹਿ ਦੇਣਗੇ ਵੀ 14 ਘੰਟੇ ਪੜ੍ਹਦੇ। ਸਵਾਦ ਤਾਂ ਉਦੋਂ ਜਦੋਂ ਬੰਦਾ ਕਹਿੰਦਾ ਵੀ ਮੈਂ ਯਾਰ ਫੇਲ ਹੋਇਆ ਸੀ, ਆਹ ਗਲਤੀਆਂ ਮੈਂ ਕੀਤੀਆਂ, ਇਹ ਤੋਂ ਬਾਅਦ ਆਹ ਗਲਤੀਆਂ ਤੁਸੀਂ ਨਾ ਕਰੋ, ਫੇਰ ਸਵਾਦ। ਉਹ ਠੀਕ ਹੈ ਕਿ ਨਹੀਂ? ਸਿਆਣੇ ਬਣੋ। ਇੱਥੇ ਆਏ ਹੋ ਤਾਂ ਤੁਹਾਡੀ ਸਿਲੈਕਸ਼ਨ ਪੱਕੀ ਹੈ, ਪਰ ਸਿਲੈਕਸ਼ਨ ਪੱਕੀ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਪੜ੍ਹੋ। ਆਪਾਂ ਆਸੇ ਪਾਸੇ ਦੇਖ ਕੇ ਆ ਜਾਂਦੇ ਵੀ ਹਾਂਜੀ ਚਲੋ ਸਰ ਪ੍ਰਮੋਸ਼ਨ ਨਹੀਂ ਕਰਦੇ ਜੀ, ਸਰ ਪੋਸਟ ਨਹੀਂ ਲਾਉਂਦੇ ਜੀ, ਸਰ ਐਂ ਨਹੀਂ ਕਰਦੇ ਜੀ, ਤੁਸੀਂ ਰਿਕਮੈਂਡੇਸ਼ਨ ਤੇ ਆਏ ਹੋ, ਸਾਰੀ ਠੀਕ ਗੱਲ। ਹੁਣ ਤੁਸੀਂ ਰਿਕਮੈਂਡ ਤਾਂ ਤਾਂ ਹੀ ਕਰੋਗੇ ਜੇ ਤੁਹਾਨੂੰ ਵਧੀਆ ਲੱਗੂਗਾ। ਵਧੀਆ ਲੱਗ ਗਿਆ ਠੀਕ ਹੈ, ਪਰ ਵਧੀਆ ਦਾ ਸਵਾਦ ਤਾਂ ਉਦੋਂ ਆਊਗਾ ਜਦੋਂ ਤੁਸੀਂ ਉਹਦੇ ਤੇ ਅਮਲ ਵੀ ਕਰੋਗੇ। ਉਹ ਠੀਕ ਹੈ ਕਿ ਨਹੀਂ? ਅੱਗੇ ਬਾਣੀ ਹਰ ਕੋਈ ਪੜ੍ਹਦਾ, ਹੁਣ ਪੜ੍ਹ ਤਾਂ ਲਓ ਜੀ, ਉਹਦੇ ਅਮਲ ਹੀ ਨਹੀਂ ਕਰਨਾ, ਫਿਰ ਫਾਇਦਾ ਕੀ? ਆਪਾਂ ਰੱਬ ਰੱਬ ਕਰਦੇ ਰਹਿਣਾ ਵੀ ਰੱਬ ਗੁਰਦੁਆਰੇ ਜਾ ਵੜੇ, ਮੰਦਰ ਜਾ ਵੜੇ, ਕਿਤੇ ਵੀ ਜਾ ਵੜੇ, ਆਪਾਂ ਜਾ ਕੇ ਉੱਥੇ ਕੀ ਜੋੜਦੇ ਵੀ ਯਾਰ ਰੱਬ ਮੈਨੂੰ ਆਹ ਦੇ ਦੇ। ਇੱਕ ਇਮੇਜਿਨ ਕਰਕੇ ਦੇਖੋ ਕਿ ਮੰਨ ਲਓ ਤੁਹਾਡੇ ਕੋਲ ਰੱਬ ਹੀ ਆ ਗਿਆ ਵੀ ਚੰਗਾ ਮੈਂ ਤੇਰੇ ਨਾਲ ਰਹਿਣਾ, ਮੈਂ ਤੇਰੀ ਹੈਲਪ ਕਰੂੰਗਾ। ਹੁਣ ਤੁਸੀਂ ਇਮੇਜਿਨ ਕਰੋ ਵੀ ਰੱਬ ਤੁਹਾਡੇ ਨਾਲ ਰਹਿੰਦਾ ਤੇ ਤੁਸੀਂ ਰੱਬ ਨੂੰ ਨਾ ਘੰਟਾ ਨਹੀਂ ਕਰਨਾ, ਇੱਕ ਘੰਟਾ, ਕਿਉਂਕਿ ਆਪਣੀ ਹਰਕਤ ਹੀ ਐਸੀ ਹੈ। ਜਦੋਂ ਤੁਸੀਂ ਚਾਹ ਪੀਣ ਗਏ, ਰੱਬ ਨੇ ਕਹਿ ਦੇਣਾ ਵੀ ਨਾ ਪੜ੍ਹ। ਫਿਰ ਕਿਤੇ ਹੋਰ ਕੋਈ ਫੋਨ ਚਲਾ ਲਿਆ, ਰੱਬ ਨੇ ਕਹਿਣਾ ਨਾ ਪੜ੍ਹ, ਤੇ ਰੱਬਾ ਤੂੰ ਜਾ, ਮੈਂ ਆਪੇ ਪੜ੍ਹ ਲਾਂ। ਤਾਂ ਰੱਬ ਨੂੰ ਤਾਂ ਆਪਾਂ ਇੰਨਾ ਕੀ ਪੂਜਦੇ ਹਾਂ ਬਸ। ਤੁਸੀਂ ਸਾਰੀ ਸਾਰੀ ਦਿਨ ਆਪਾਂ ਰੱਬ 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 ਕਰੀ ਜਾਂਦੇ। ਰੱਬ ਤੁਹਾਡੇ ਕੋਲ ਸੱਚੋਂ ਹੀ ਆ ਗਿਆ ਨਾ ਵੀ ਚੰਗਾ ਤੇਰੀ ਮੈਂ ਹੈਲਪ ਕਰਦਾ, ਤੈਨੂੰ ਪੱਕਾ ਸੱਜਣ ਪੱਟ ਲਵਾਂ। ਤੁਹਾਨੂੰ ਯਕੀਨ ਵੀ ਹੋ ਗਿਆ, ਜਿਹਨੂੰ ਵੀ ਤੁਸੀਂ ਪੂਜਦੇ ਹੋ, ਮੰਨ ਲਓ ਤੁਹਾਡੇ ਸਾਹਮਣੇ ਆ ਖੜਾ, ਜਿਹਨੂੰ ਤੁਸੀਂ ਪੂਜਦੇ ਹੋ, ਹਰ ਰੋਜ਼ ਪੂਜਦੇ ਹੋ, ਤੁਹਾਡੇ ਮੰਨ ਲਓ ਸਾਹਮਣੇ ਖੜ ਗਿਆ, ਤੇ ਜੇ ਉਹਨੇ ਤੁਹਾਨੂੰ ਦੋ ਚਾਰ ਗੱਲਾਂ ਕਹਤੇ, ਤੁਸੀਂ ਕਹੋਗੇ ਜਾ ਬਾਬਾ ਰਹਿਣ ਦੇ, ਮੈਂ ਆਪੇ ਕਰਨਾ। ਇੰਨੀ ਆਹ ਚੀਜ਼ ਆ, ਆਪਾਂ ਰੱਬ ਨੂੰ ਖਾਲੀ ਉਹੀ ਬਸ ਉਹੀ ਪੂਜੀ ਜਾਂਦੇ ਹਾਂ, ਅਮਲ ਨਹੀਂ ਕਰਦੇ। ਅਮਲ ਕਰਨ ਲੱਗ ਜਾਓਗੇ, ਤੁਹਾਨੂੰ ਕਿਸੇ ਰੱਬ ਦੀ ਲੋੜ ਨਹੀਂ, ਤੁਹਾਡੇ ਅੰਦਰ ਹੀ ਰੱਬ ਹੈ, ਪੜ੍ਹਾਈ ਹੈ ਰੱਬ।